ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਤੇ ਤੁਹਾਡਾ ਸਵਾਗਤ ਹੈ। ਚੈਨਲ ਨੂੰ ਫੋਲੋ ਕਰ ਲਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਦੱਬ ਕੇ। ਕੱਲ੍ਹ ਆਪਾਂ ਕਣਕ ਵੱਢ ਲਈ ਸੀਗੀ, ਅੱਧੀ ਕੁ ਕੱਚੀ ਸੀਗੀ, 1 ਵਿੱਘਾ, ਉਹ ਫੇਰ ਕਦੇ ਵੱਢਾਂਗੇ। ਹਾਂਜੀ, ਢੋਲਾਂ ਨੂੰ ਲਵਾਈ ਅੱਜ ਧੁੱਪ। ਧੁੱਪ ਲੱਗੀ ਤੋਂ ਬਾਅਦ ਪਾਵਾਂਗੇ ਇਹ 'ਚ ਕਣਕ ਨਵੀਂ।
ਲਓ ਵੀ, ਮੈਂ ਤੇ ਡੈਡੀ ਪਾਉਣ ਲੱਗੇ ਕਣਕ। ਡੈਡੀ ਮੈਨੂੰ ਬਾਲਟੀ ਫੜਾਉਂਦਾ ਕਣਕ ਵਾਲੀ, ਮੈਂ ਢੋਲ 'ਚ ਪਾਉਣਾ ਕਣਕ। ਮੈਂ ਦੇਖਣ ਲੱਗਾ ਢੋਲ 'ਚ ਕਿੰਨੀ ਹੋ ਗਈ ਕਣਕ। ਲਓ ਵੀ, ਆਖਰੀ ਬੋਰੀ ਪਾਤੀ ਢੋਲ 'ਚ, ਭਰ ਗਿਆ ਢੋਲ ਆਪਣਾ।
ਸਵੇਰੇ ਆਪਾਂ ਪਾਈ ਆ ਕਣਕ ਢੋਲ 'ਚ ਤੇ ਲੇਟ ਹੋ ਗਿਆ ਮੈਂ ਸਵੇਰੇ ਹਰਾ ਵੱਢਣ ਤੋਂ, ਧੁੱਪ ਚੜ੍ਹ ਗਈ, ਪਰ ਹਰਾ ਤਾਂ ਵੱਢਤਾ। ਹੁਣ ਦੇਖਦੇ ਆਂ ਕਿੰਨਾ ਕੁ ਵੱਢੀਏ। ਇੰਨਾ ਕੁ ਵੱਢਤਾ, ਹੁਣ ਦਿਖਾਉਂਦੇ ਆਂ। ਆ ਵੱਢਤਾ ਆਪਾਂ ਹਰਾ। ਤੇ ਇੰਨੀ ਚੜ੍ਹ ਗਈ ਧੁੱਪ, 12:30 ਹੋ ਗਏ।
ਹਾਂਜੀ, ਕੱਲ੍ਹ ਮੰਡੀ 'ਚ ਆਪਾਂ ਕਣਕ ਸਿੱਟ ਆਏ ਸੀ, ਦੇਖਦੇ ਹਾਂ ਢੇਰੀ ਬਣ ਗਈ ਤੇ ਮੰਡੀ 'ਚ ਜਾ ਕੇ ਮਿਲਦੇ ਹਾਂ। ਹਾਂਜੀ, ਮੈਂ ਤੇ ਮੇਰਾ ਡੈਡੀ ਆ ਗਏ ਸੀਗੇ ਮੰਡੀ ਤੇ ਕਹਿੰਦੇ ਮਸ਼ੀਨ ਲੱਗੂ ਕੱਲ੍ਹ ਨੂੰ। ਤੇ ਡੈਡੀ ਦੇਖਣ ਲੱਗ ਗਿਆ ਢੇਰੀ, ਕਿਸੇ ਨੇ ਚੱਕੀ ਤਾਂ ਨਹੀਂ ਕਣਕ।
ਦੁਨੀਆ ਦੀ ਕੋਈ ਚੀਜ਼ ਹੈ, ਹਰ ਬੰਦਾ ਆਪਣੀ ਚੀਜ਼ ਦਾ ਰੇਟ ਦੱਸਦਾ ਹੈ। ਪਰ ਇੱਕ ਕਿਸਾਨ ਹੈ ਵਿਚਾਰਾ, 6 ਮਹੀਨੇ ਦੀ ਮਿਹਨਤ ਆਪਣੀ ਫਸਲ ਤੇ ਲਾ ਕੇ ਮੰਡੀ 'ਚ ਜਾ ਕੇ ਆਪਣੀ ਪੈਦਾਵਾਰ ਸੁੱਟ ਕੇ ਲੋਕਾਂ ਦੇ ਮੂੰਹ ਵੱਲ ਦੇਖਦਾ, ਕੀ ਰੇਟ ਲਾਉਣਾ ਜੀ ਇਹਦਾ। ਜਿਹਦੇ ਬਿਨਾਂ ਤੁਸੀਂ ਦੁਨੀਆ ਤੇ 4 ਦਿਨ ਜਿਉਂਦੇ ਨਹੀਂ ਰਹਿ ਸਕਦੇ, ਉਹ ਚੀਜ਼ ਆਪਣੀ ਥੱਲੇ ਜ਼ਮੀਨ ਤੇ ਸੁੱਟ ਕੇ ਵਿਚਾਰਾ ਰੇਟ ਪੁੱਛਦਾ ਹੁੰਦਾ, ਇਹਦਾ ਕੋਈ ਰੇਟ ਲਾ ਦਿਓ ਆ ਕੇ।
ਹਾਂਜੀ, ਮੰਡੀ 'ਚੋਂ ਆ ਗਏ ਸੀਗੇ ਤੇ ਹੁਣ ਅਸੀਂ ਬੈਠੇ ਆ ਮੋਟਰ ਤੇ ਛਾਵੇਂ। ਇੰਜੋਏ ਕਰਦੇ ਆਂ।
ਹਾਂਜੀ, ਦੇਖਦੇ ਆਂ ਕੱਲ੍ਹ ਨੂੰ ਢੇਰੀ ਬਣਦੀ ਹੈ ਕਿ ਨਹੀਂ। ਤੇ ਹੁਣ ਕਰਦੇ ਆ ਬਲੌਗ the and. Follow ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਦੱਬ ਕੇ। ਤੇ ਕੱਲ੍ਹ ਨੂੰ ਨਵੀਂ ਵੀਡੀਓ ਲੈ ਕੇ ਆਵਾਂਗੇ।